ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਰਬਜੀਤ ਸਿੰਘ, ਪਿੰਡ ਤਾਜੋਗੇ। ਇਸ ਟਾਈਮ ਸਾਡੇ ਘਰਾਂ ਦਾ ਹਾਲ ਤੁਹਾਨੂੰ ਮੈਂ ਦਿਖਾਉਣ ਲੱਗਿਆ। ਆਸੇ-ਪਾਸੇ ਪਾਣੀ ਨੇ ਘੇਰ ਰੱਖਿਆ ਤੇ ਨਾ ਤਾਂ ਕੋਈ ਦੁੱਧ ਦਾ ਪ੍ਰਬੰਧ ਆ, ਐਡੀ ਦੂਰ ਬੈਠੇ ਪਿੰਡ ਤੋਂ, ਪਾਣੀ ਬਾਹਲਾ ਜ਼ਿਆਦਾ, ਲੰਘਿਆ ਨਹੀਂ ਜਾਂਦਾ। ਰਾਸ਼ਨ ਰਾਸ਼ਨ ਖਤਮ ਹੋ ਗਿਆ, ਸਿਲੰਡਰ ਖਤਮ ਹੋ ਰਹੇ ਨੇ। ਪਾਣੀ ਦੀ ਹਾਲਤ ਤੁਸੀਂ ਦੇਖ ਲਓ, ਆਹ ਹਾਲਤ ਆ ਪਾਣੀ ਦੀ, ਇੰਨਾ ਇੰਨਾ ਪਾਣੀ ਆ। ਹੁਣ ਮੇਰੇ ਬੈੱਡ ਤੱਕ ਵੀ ਪਾਣੀ ਆਇਆ ਪਿਆ। ਜੇ ਹੁਣ ਇੱਥੇ ਸਾਡੇ ਕੋਲ ਰਾਸ਼ਨ ਦਾ ਪ੍ਰਬੰਧ ਨਾ ਹੋਇਆ, ਕੀ ਖਾਵਾਂਗੇ, ਕਿੱਥੇ ਜਾਵਾਂਗੇ? ਰੱਬ ਨਾ ਕਰੇ ਐਮਰਜੈਂਸੀ ਪੈ ਗਈ ਕੋਈ, ਕਿਤੇ ਜਾਣਾ ਆਉਣਾ ਪੈ ਗਿਆ, ਕਿੱਥੇ ਗੱਡੀ ਨੂੰ ਕਿੱਥੇ ਆ ਕੇ ਖੜੂ ਆ? ਪਾਣੀ ਇੱਥੋਂ ਤੱਕ ਆ, ਘੱਟ ਤੋਂ ਘੱਟ ਉਹ ਸਾਹਮਣੇ ਤੁਸੀਂ ਬੋਰ ਦੇਖਦੇ ਹੋ ਨਾ, ਬੋਰ ਵੀ ਵਿੱਚ ਪਾਣੀ ਦੇ ਡੁੱਬ ਗਿਆ ਤੇ ਬੋਰ ਉਹ ਸੜਕ ਤੋਂ ਢਾਈ ਤਿੰਨ ਫੁੱਟ ਉੱਚਾ ਹੈਗਾ। ਘੱਟ ਤੋਂ ਘੱਟ ਇੱਥੇ ਚਾਰ ਫੁੱਟ ਪਾਣੀ ਖੜਾ ਸੜਕ ਦੇ ਉੱਤੇ, ਇੰਨਾ ਮੰਦਾ ਹਾਲ ਆ। ਉਹ ਦੂਰ ਤੱਕ ਸਾਰਾ ਇਕੱਲਾ ਪਾਣੀ ਹੀ ਆ, ਨਾ ਤਾਂ ਇੱਥੇ ਝੋਨਾ ਦੀ ਨਾ ਨਾ ਕੋਈ ਹੋਰ ਕੁਛ ਚੀਜ਼ ਦੀਂਦੀ ਹੈ, ਸਾਰੇ ਦਾ ਸਾਰਾ ਇਕੱਲਾ ਪਾਣੀ, ਜਿੱਧਰ ਨਿਗਾਹ ਮਾਰੋ ਪਾਣੀ ਪਾਣੀ। ਪਿੰਡ ਚੋਂ ਬਾਹਰ ਹਜੇ ਤੱਕ ਕੋਈ ਕਿਸੇ ਨੇ ਬਾਤ ਵੀ ਨਹੀਂ ਪੁੱਛੀ ਵੀ ਕੋਈ ਤਾਂ ਹੱਲ ਹੋਣਾ ਚਾਹੀਦਾ ਯਾਰ। ਅਸੀਂ ਜੇ ਪਿੰਡ ਚੋਂ ਬਾਹਰ ਰਹਿੰਦੇ ਹਾਂ, ਸਾਡਾ ਕਲੋਨੀਆਂ ਦੇ ਵਿੱਚ ਕੋਈ ਤਾਂ ਸਾਥੀ ਬਣੇ, ਸਾਡਾ ਕੋਈ ਪ੍ਰਬੰਧ ਤਾਂ ਹੋਣਾ ਚਾਹੀਦਾ ਮਾੜਾ ਮੋਟਾ। ਰੱਬ ਨਾ ਕਰੇ ਮੀਂਹ ਜ਼ਿਆਦੇ ਆ ਗਿਆ ਇੱਥੇ, ਫਿਰ ਅਸੀਂ ਕਿੱਥੇ ਜਾ ਕੇ ਬੈਠਾਂਗੇ? ਇੱਥੇ ਕੋਈ ਵੀ ਪ੍ਰਬੰਧ ਨਹੀਂ ਹੈਗਾ, ਕੋਈ ਹਜੇ ਤੱਕ ਕਿਸੇ ਨੇ ਬਾਤ ਨਹੀਂ ਪੁੱਛੀ ਹੈਗੀ। ਆਹ ਨਾਲ ਦੇ ਸ਼ਹਿਰ 'ਚ ਐਮ ਐਲ ਏ ਬੈਠਾ, ਉਹਨੂੰ ਕੋਈ ਹੈ ਹੀ ਨਹੀਂ ਕਿਸੇ ਦਾ ਵੀ ਇੱਥੇ ਪਾਣੀ ਆ ਰਿਹਾ ਜਾਂ ਕੁਛ ਹੋ ਰਿਹਾ, ਹੋਰ ਹੋ ਰਿਹਾ ਹੈਗਾ। ਜਿਨ੍ਹਾਂ ਨੂੰ ਕੋਈ ਕੁਛ ਕਹਿ ਦੇ ਤਾਂ ਇਹ ਚੱਕ ਕੇ ਕੰਪਲੇਂਟਾਂ ਕਰ ਦਿੰਦੇ, ਚੱਕ ਕੇ ਪਰਚੇ ਪਵਾ ਦਿੰਦੇ ਨੇ। ਵੀ ਤੁਸੀਂ ਕਿਸੇ ਦੀ ਬਾਤ ਤਾਂ ਪੁੱਛੋ ਯਾਰ, ਮਾੜਾ ਮੋਟਾ ਤਾਂ ਕਿਸੇ ਦਾ ਹੱਲ ਹੋਣਾ ਚਾਹੀਦਾ ਆ। ਹੁਣ ਇੰਨੇ ਪਾਣੀ ਦੇ ਵਿੱਚ ਸਾਰੇ ਜਾਣੇ ਇਸ ਗੱਲ ਦਾ ਜਵਾਬ ਦਿਓ, ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਵੀ ਯਾਰ ਕਿੱਥੇ ਜਾਵਾਂਗੇ? ਰੱਬ ਕਰੇ ਨਾ ਵੀ ਇਹ ਐਮਰਜੈਂਸੀ ਕਿਸੇ ਤੇ ਪਵੇ, ਕਿੱਥੇ ਜਾਵਾਂਗੇ ਅਸੀਂ? ਲੈ ਆਹ ਹਾਲ ਹੈਗਾ, ਪਾਣੀ ਗੋਡੇ ਗੋਡੇ ਖੜਾ, ਜਿਹਦੇ ਵਿੱਚ ਦੀ ਬੰਦਾ ਲੰਘੇ ਨਾ ਛਾਤੀ ਤੱਕ ਪਾਣੀ ਆ ਜਾਂਦਾ। ਮੇਰਾ ਬੈੱਡ ਬੈੱਡ ਵੀ ਪਾਣੀ 'ਚ ਪਿਆ, ਲੈ ਦੇਖ ਲਓ, ਆ ਪੂਰਾ ਪਾਣੀ ਆ, ਕੱਲਾ ਪਾਣੀ ਇੱਥੇ। ਵੀ ਯਾਰ ਕਿਸੇ ਦਾ ਤਾਂ ਜ਼ਮੀਰ ਜਾਗਦਾ ਹੋਣਾ ਹੀ ਆ, ਕੋਈ ਤਾਂ ਆ ਕੇ ਐਂ ਕਹੇ ਵੀ ਯਾਰ ਅਸੀਂ ਤੁਹਾਡੇ ਨਾਲ ਆ। ਰਾਸ਼ਨ ਰਾਸ਼ਨ ਖਤਮ ਹੋਈ ਜਾਂਦਾ ਹੈ, ਸਿਲੰਡਰ ਆ ਸਿਲੰਡਰ ਖਤਮ ਹੋ ਗਿਆ, ਕਿੰਨਾ ਕੁ ਟਾਈਮ ਬੰਦਾ ਖਾਈ ਚੱਲੂਗਾ? ਜ਼ਰੂਰਤਾਂ ਨੇਗੀਆਂ ਹੁਣ ਚੀਜ਼ ਦੀਆਂ। ਹੁਣ ਭੈਣ ਦਾ ਚਾਹ ਤੋਂ ਵੀ ਬੈਠੇ ਆ ਇੱਕ ਟਾਈਮ ਵੀ ਯਾਰ ਦੁੱਧ ਹੈ ਨਹੀਂ ਗਾ। ਐਡੀ ਦੂਰ ਹੁਣ ਪਿੰਡ ਤੋਂ ਘੱਟ ਤੋਂ ਘੱਟ ਡੇਢ ਕਿਲੋਮੀਟਰ, ਐਡੀ ਦੂਰ ਤੁਰ ਕੇ ਜਾਵੇ ਕਿਹੜਾ ਪਾਣੀ ਦੇ ਵਿੱਚ ਉਹ ਵੀ। ਚੱਲ ਜੇ ਬੰਦਾ ਊਂ ਸੜਕ ਸੁੱਕੀ ਹੋਵੇ ਤੁਰ ਕੇ ਵੀ ਜਾਵੇ, ਸਮਾਨ ਲੈ ਵੀ ਜਾਵੇ। ਹੁਣ ਖਾਲੀ ਕਿੱਥੋਂ ਜਾਵੇ ਐ ਪਾਣੀ ਦੇ ਵਿੱਚ ਕਿੱਥੋਂ ਤੱਕ? ਹੁਣ ਘਰੇ ਹੋਰ ਕੋਈ ਹੈ ਵੀ ਹੈ ਨਹੀਂ, ਇਕੱਲੀ ਮਾਤਾ ਗੀ। ਮਾਤਾ ਹੁਣ ਇਹੋ ਜਿਹੀਆਂ ਚੀਜ਼ਾਂ 'ਚ ਕਿੱਥੇ ਪਾਣੀ ਦੇ ਵਿੱਚ ਤੁਰੀ ਫਿਰੇ।
ਭੁੱਖਣ ਭਾਣੇ ਬੈਠੇ ਰਹੋ। ਹੁਣ ਕਿੰਨੇ ਦਿਨ ਬੈਠ ਲਾਂਗੇ, ਦੋ ਦਿਨ ਬੈਠ ਲਾਂਗੇ, ਚਾਰ ਦਿਨ ਬੈਠ ਲਾਂਗੇ, ਬਾਅਦ ਚੋਂ ਮਰ ਜਾਂਗੇ ਭੁੱਖੇ ਬੈਠੇ ਇੱਥੇ। ਫਿਰ ਮਾੜੀ ਮੋਟੀ ਤਾਂ ਕਿਸੇ ਨੂੰ ਹੋਣੀ ਚਾਹੀਦੀ ਹੈ ਵੀ ਯਾਰ ਕੋਈ ਤਾਂ ਇਹ ਆ ਕੇ ਕਹੇ, ਕੋਈ ਪੰਚਾਇਤ ਜਾਂ ਕੋਈ ਹੋਰ ਕੁਛ ਤਾਂ ਆ ਕੇ ਬੋਲੇ। ਜੇ ਕਿਸੇ ਨੂੰ ਕੁਛ ਕਹਿ ਦਿਓ ਮੁੜ ਕੇ ਫਿਰ ਅਗਲਾ ਕਹਿ ਦਿੰਦਾ ਇਹ ਸਾਡੇ 'ਤੇ ਬੋਲਦੇ ਆ, ਸਾਡੇ 'ਤੇ ਉਹ ਕਰਦੇ ਆ। ਵੀ ਯਾਰ ਅਸੀਂ ਬੋਲਦੇ ਨਹੀਂ ਹੈਗੇ, ਅਸੀਂ ਤੁਹਾਨੂੰ ਇਹ ਗੱਲ ਕਹਿੰਦੇ ਭਾਈ ਸਾਡੀ ਔਖੇ ਟਾਈਮ 'ਚ ਮਾੜੀ ਮੋਟੀ ਬਾਤ ਤਾਂ ਪੁੱਛੋ। ਕਈ ਘਰਾਂ ਦੇ ਵਿੱਚ ਤਾਂ ਨਾ ਇੰਨਾ ਪਾਣੀ ਵੜ ਗਿਆ, ਨਾਲ ਦੇ ਘਰ ਵਾਲੇ ਤਾਂ ਨਾ ਟਰੈਕਟਰ ਟਰਾਲੀਆਂ ਲੈ ਕੇ ਸਮਾਨ ਲੈ ਕੇ ਆਪਣਾ ਪਿੰਡ 'ਚ ਲੈ ਗਏ, ਪਸ਼ੂ ਵੀ ਲੈ ਗਏ, ਪਿੰਡ 'ਚ ਜਾ ਕੇ ਧਰਮਸ਼ਾਲਾ 'ਚ ਬੈਠੇ ਵਿਚਾਰੇ, ਪਤਾ ਨਹੀਂ ਕਿੱਥੇ ਬੈਠੇ, ਪਿੰਡ 'ਚ ਵਗ ਗਏ। ਉਹ ਇੱਕ ਘਰ ਵਾਲਿਆਂ ਦਾ ਘਰ ਡਿੱਗਣ ਵਾਲਾ ਹੋ ਰਿਹਾ ਜਮਾਂ। ਵੀ ਹੁਣ ਮਾਂ ਪੁੱਤ ਕਿੱਥੇ ਜਾਵਾਂਗੇ ਹੈ ਨਾ, ਕਿੱਥੇ ਬੈਠਾਂਗੇ। ਜ਼ਰੂਰੀ ਨਹੀਂ ਵੀ ਅਸੀਂ ਇਕੱਲੇ ਹੀ ਹਾਂ, ਹੋਰ ਵੀ ਘਰ ਹੈਗੇ ਨੇ। ਉਹ ਇੱਕੋ ਪਿਛਲੇ ਪਾਸੇ ਘਰ ਆ ਸਾਡੇ ਉੱਧਰ, ਉਹਨਾਂ ਦੇ ਘਰੇ ਜਮਾਂ ਐਂ ਪਾਣੀ ਵੜ ਗਿਆ, ਟੋਭਾ ਬਣਿਆ ਖੜ੍ਹਾ। ਪਾਣੀ ਨੇ ਇੰਨਾ ਬੁਰਾ ਹਾਲ ਕਰਿਆ ਪਿਆ ਚਾਰੇ ਪਾਸੇ। ਇੱਕ ਕੰਜਰਖਾਨਾ ਇਹ ਹੈ ਕਲੋਨੀਆਂ ਜਮਾਂ ਪਾ ਉਦੋਂ ਡੂੰਘੇ 'ਚ ਦਿੱਤੀਆਂ ਟੋਏ 'ਚ। ਹੁਣ ਇੱਥੇ ਜਦੋਂ ਮੀਂਹ ਆਉਂਦਾ ਮਾੜਾ ਮੋਟਾ, ਪਾਣੀ ਹਜੇ ਐਡੀ ਦੂਰ ਪਿਆ ਹੁੰਦਾ ਗਾ ਮੀਂਹ, ਇੱਥੇ ਗੋਡੇ ਗੋਡੇ ਆ ਕੇ ਖੜ੍ਹ ਜਾਂਦਾ ਪਾਣੀ। ਇੰਨਾ ਪਾਣੀ ਆਉਂਦਾ, ਇੰਨਾ ਜ਼ਿਆਦਾ ਪਾਣੀ, ਇੱਥੇ ਟੋਭਾ ਬਣਿਆ ਖੜ੍ਹਾ ਗਾ। ਪਾਣੀ ਦੀ ਹਾਲਤ ਦਿਖਾਉਣਾ ਤੁਹਾਨੂੰ ਕਿੰਨਾ ਕਿੰਨਾ ਪਾਣੀ ਆ। ਆਹ ਇੰਨਾ ਇੰਨਾ ਪਾਣੀ ਆ, ਲੈ ਫਿਰ ਲਓ ਇਹਦੇ ਵਿੱਚ ਦੀ, ਆਹ ਪਾਣੀ ਵਿੱਚ ਦੀ ਰਾਸ਼ਨ ਲੈਣ ਜਾਓ ਹੁਣ ਇੰਨੇ ਪਾਣੀ ਵਿੱਚ ਦੀ। ਹਜੇ ਉੱਤੋਂ ਆਹ ਬੱਦਲ ਦੇਖ ਲਓ ਭਰਾਊ ਹੋਇਆ ਖੜ੍ਹਾ, ਇਹਦਾ ਪਤਾ ਨਹੀਂ ਕਦੋਂ ਮੀਂਹ ਪੈਣ ਲੱਗ ਜੇ। ਆਹ ਹਾਲਤ ਹੋਈ ਪਈ ਆ ਬੱਦਲ ਦੀ।
ਪੂਰ ਜੀ ਚ ਲੱਗ ਗਿਆ ਹਿੱਟਣ।
ਆ ਭੂਰ ਭੂਰ ਤਾਂ ਪੈਣ ਵੀ ਲੱਗ ਗਈ ਕਣੀਆਂ, ਪਤਾ ਨਹੀਂ ਕਦੋਂ ਇੱਥੇ ਮੀਂਹ ਪੈਣ ਲੱਗ ਜੇ।
ਚਿੜੀਆਂ ਵੀ ਪਾਣੀ ਤੇ ਫਿਰਦੀਆਂ ਨੇ ਉਹ।
ਉਹ ਸਾਹਮਣੇ ਇੱਧਰਲੇ ਪਾਸੇ ਤਾਂ ਉਹ ਸਾਹਮਣੇ ਮੀਂਹ ਪੈਣ ਲੱਗ ਗਿਆ। ਉਹ ਉਹਦੇ ਉਹ ਸਾਹਮਣੇ ਗੁਰੂ ਸਰ ਕਣੀ ਮੀਂਹ ਪੈ ਰਿਹਾ ਉੱਥੇ ਪੂਰਾ।
ਹਮ।
ਆ ਦੇ ਇੱਧਰ ਆ ਸਾਹਮਣੇ ਉਹ ਏਰੀਏ 'ਚ, ਉਹ ਸਾਹਮਣੇ ਦੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ।
ਆ ਗਿਆ ਚੱਕ।
ਕੋਈ ਪ੍ਰਬੰਧ ਨਹੀਂ ਹੈਗਾ ਇੱਥੇ, ਕੋਈ ਬਾਤ ਹੀ ਨਹੀਂ ਪੁੱਛ ਰਿਹਾ ਕਿਸੇ ਦਾ। ਫਰਜ਼ ਤਾਂ ਬਣਦਾ ਹੀ ਆ, ਚੱਲ ਜੇ ਨਹੀਂ ਤੁਸੀਂ ਕੋਈ ਹੱਲ ਕਰ ਸਕਦੇ ਠੀਕ ਆ।
ਆਪਾਂ ਵੀ ਅੰਦਰ ਚਲੋ ਭਾਈ, ਮੀਂਹ ਆ ਗਿਆ।
ਲੈ ਮੀਂਹ ਆ ਗਿਆ, ਲੈ ਵੀ ਮਿੱਤਰੋ ਚਲੋ।
ਚੱਲ ਸੋਨੂੰ ਅੰਦਰ।
ਉਹ ਫਸਣਗੇ ਹੁਣ ਸਾਡੇ ਵਾਲੇ।
ਲੈ ਦੁਬਾਰੇ ਮੀਂਹ ਆਉਣ ਲੱਗ ਗਿਆ ਹੁਣ, ਕਰ ਲਓ ਕਿ ਉਹਨੂੰ ਭਾਂਡਾ। ਇੱਥੇ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਇਹ ਮੀਂਹ ਹਜੇ ਪੈਣਾ ਗਾ।
ਅੰਦਰ ਜਾ ਤੂੰ, ਅੰਦਰ ਜਾ।
ਪਤਾ ਨਹੀਂ ਕੀ ਹਾਲ ਹੋਣਾ।
ਵੀ ਫੜੀ।
ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਕੋਈ ਪ੍ਰਬੰਧ ਹੋ ਜਾਵੇ ਸਾਡਾ।